ਕੱਲ ਤਾਂ ਦਿਵਸ ਜਿਹੜਾ ਹੈਗਾ ਸਾਡਾ ਨੇੜੇ ਆ ਰਿਹਾ ਹੈਗਾ ਔਰ ਉਸ ਨੂੰ ਸਿਲਸਿਲੇ ਨੂੰ ਰੱਖਿਆ ਹੋਇਆ ਸਾਡੀ ਪਰੇਡ ਦੀ ਜਿਹੜੀ ਤਿਆਰੀਆਂ ਹੈਗੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ ਰਿਹਰਸਲਾਂ ਚੱਲਦੀਆਂ ਨੇ ਕੱਲ ਫੁੱਲ ਡਰੈਸ ਰਿਹਰਸਲ ਵੀ ਆਪਾਂ ਰੱਖੀ ਹੋਈ ਹੈ ਸਟੇਡੀਅਮ ਦੇ ਵਿੱਚ ਔਰ ਵਕ ਵਕ ਦਿਨਾਂ ਦਾ ਜਿਹੜਾ ਹੈਗਾ ਆਪਾਂ ਵਕ ਵਕ ਡੋਮਿਨੇਸ਼ਨ ਐਕਸਰਸਾਈਜ਼ਸ ਕਰ ਰਹੇ ਹੈਗੇ ਆ ਕੁਝ ਵਸਟੈਂਡ ਰਿਜ਼ਰਵੇਸ਼ਨ ਆਪਾਂ ਸਰਚ ਕਰਵਾਏ ਸੀ ਕਿ ਮਾਡਿਅਰੈਂਸਰਾਂ ਦੀ ਚੈਕਿੰਗ ਸਾਡੀ ਜਿਹੜੀ ਹੈ ਲਗਾਤਾਰ ਡੇਲੀ ਬੇਸਿਸ ਤੇ ਚੱਲਦੀ ਪਈ ਹੈ ਉਸੇ ਸਿਲਸਿਲੇ 'ਚ ਅੱਜ ਆਪਾਂ ਸ਼ਹਿਰ ਜਿਹੜੇ ਹੈਗੇ ਨੇ ਜਿੰਨੇ ਵੀ ਆਪਣੇ ਜਿਲੇ ਚ ਲੱਗਦੇ ਹੈਗੇ ਨੇ ਚਾਹੇ ਮੁਰਿੰਡਾ ਚਮਕੌਰ ਸਾਹਿਬ ਅਨੰਦਪੁਰ ਸਾਹਿਬ ਨੰਗਲ ਤੇ ਰੋਪੜ ਆਪਾਂ ਹਰ ਜਗ੍ਹਾ ਤੇ ਫਲੈਗ ਮਾਰਚ ਕੰਡਕਟ ਕਰਕੇ ਜਿਹੜਾ ਹੈਗਾ ਡੋਮਿਨੇਸ਼ਨ ਕਰ ਰਹੇ ਹੈਗੇ ਆ ਅੱਜ ਇੱਥੇ ਕਰੀਬ ਆਪਾਂ 60 ਦੇ ਕਰੀਬ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਲੈ ਕਰਕੇ ਲੇਡੀ ਫੋਰਸ ਵੀ ਉਹਦੇ ਨਾਲ ਸ਼ਾਮਿਲ ਹੈਗੀ ਹੈ ਇੱਕ ਰੂਟ ਬਣਾਇਆ ਹੈਗਾ ਉਸ ਰੂਟ ਨੂੰ ਕਵਰ ਕਰਦੇ ਹੋਏ ਜਿੰਨੇ ਵੀ ਰਸਤੇ 'ਚ ਲੋਕ ਆਉਣਗੇ ਸ਼ੱਕੀ ਪਰੇਸ਼ਾਨਦੇ ਹੈਗੇ ਸ਼ੱਕੀ ਮਹਿਲਾਵਾਂ ਆਉਂਦੀਆਂ ਹੈਗੇ ਮੈਂ ਵਹੀਕਲ ਕੋਈ ਆਉਂਦਾ ਹੈਗਾ ਕੋਈ ਅਪੈਂਡੈਂਟ ਵੀਕਲ ਹੈਗਾ ਉਹਨੂੰ ਸਰਚ ਕਰਦੇ ਹੋਏ ਜਾਵਾਂਗੇ ਮਾਰਕੀਟ ਏਰੀਆ 'ਚ ਡੋਮਿਨੇਸ਼ਨ ਕਰਾਂਗੇ ਇੱਥੇ ਮੈਂ ਤੁਹਾਡੇ ਰਾਈ ਲੋਕਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਨੈਸ਼ਨਲ ਫੈਸਟੀਵਲਸ ਹੁੰਦੇ ਨੇ ਮਾੜੇ ਅਨਸਰਾਂ ਦੀ ਹਿਟ ਲਿਸਟ 'ਤੇ ਹੁੰਦੇ ਹੈਗੇ ਨੇ ਤੇ ਤੁਸੀਂ ਵੀ ਆਪਣੇ ਜਿਹੜੇ ਅੱਖ ਤੇ ਕੰਨ ਖੁੱਲੇ ਰੱਖੋ ਕੋਈ ਵੀ ਸ਼ੱਕੀ ਚੀਜ਼ ਤੁਹਾਨੂੰ ਨਜ਼ਰ ਆਂਦੀ ਹੈ ਸੁਣਾਈ ਦਿੰਦੀ ਹੈ ਦਿਸਦੀ ਹੈਗੀ ਹੈ ਤੁਸੀਂ ਸੰਤੂ ਜਿਹੜਾ ਹੈਗਾ ਚਾਹੇ 112 ਤੇ ਕਾਲ ਕਰਕੇ ਚਾਹੇ ਸਾਡੇ ਕੰਟਰੋਲ ਰੂਮ ਤੇ ਕਾਲ ਕਰਕੇ ਸਾਡੇ ਨੰਬਰਾਂ ਤੇ ਕਾਲ ਕਰਕੇ ਵੀ ਇਨਫੋਰਮੇਸ਼ਨ ਸਾਂਝੀ ਕਰ ਸਕਦੇ ਹੋ ਤੁਸੀਂ ਜਿਹੜੇ ਸਾਡੇ ਨਾਲ ਨੇ ਆਓ ਤੇ ਸਾਡੇ ਜਿਹੜੀ ਹੈਗੀ 420 ਮਲਟੀਪਲਾਇਰ ਹੋ ਜਾਂਦਾ ਹੈਗਾ ਔਰ ਜਿੰਨੀ ਸਾਡੀ ਪੋਰਸ ਹੈਗੀ ਉਹਦੇ ਕਰੀਬ ਆਪਾਂ 100 ਗੁਣਾ ਜਿਹੜਾ ਹੈਗਾ ਉਹ ਵਰਕ ਕਰ ਸਕਦੇ ਹੈਗੇ ਆ ਤੇ ਮੈਂ ਤੁਹਾਡੇ ਲਈ ਸਾਰਿਆਂ ਨੂੰ ਇਹ ਕਹਿਣਾ ਚਾਹੁੰਗਾ ਕਿ ਸਾਰੇ ਰਲ ਕੇ ਜਿਹੜਾ ਹੈਗਾ ਆਪਣੇ ਦੇਸ਼ ਦਾ ਜਿਹੜਾ ਫੈਸਟੀਵਲ ਹੈਗਾ ਨੈਸ਼ਨਲ ਫੈਸਟੀਵਲ ਹੈਗਾ ਉਹਨੂੰ ਚੰਗੀ ਤਰੀਕੇ ਦੇ ਨਾਲ ਮਨਾਈਏ ਔਰ ਵਧੀਆ ਤਰੀਕੇ ਦੇ ਨਾਲ ਬਿਨਾ ਕਿਸੇ ਅਣਸਕਾਫੀ ਘਟਨਾ ਦੇ ਅਨੁਸਾਰ ਜਿਹੜਾ ਹੈਗਾ ਪੂਰਾ ਕਰੀ। ਸਰ ਡਿਸਟ੍ਰਿਕਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਥ੍ਰੈਟ ਤਾਂ ਨਹੀਂ ਹੈਗਾ ਡਿਸਟ੍ਰਿਕਟ ਨੂੰ ਲੈ ਕੇ। ਨਹੀਂ ਨਹੀਂ ਕੋਈ ਵੀ ਥ੍ਰੈਟ ਪਰਸਪੈਕਸ਼ਨ ਨਹੀਂ ਹੈਗਾ। ਜਨਰਲ ਜਿਹੜਾ ਹੈਗਾ ਆਪਾਂ ਜੋ ਰੂਟੀਨ ਵਿੱਚ ਕਰਦੇ ਹੈਗੇ ਆਂ ਔਰ ਜਿਹੜੇ ਨੈਸ਼ਨਲ ਫੈਸਟੀਵਲਸ ਨੂੰ ਸਾਨੂੰ ਹਮੇਸ਼ਾ ਰਹਿੰਦਾ ਹੈਗਾ ਕਿ ਕੋਈ ਲੋਕ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਵੀ ਹੈਗੇ ਨੇ। ਉਸੇ ਸਿਲਸਿਲੇ ਨੂੰ ਧਿਆਨ ਵਿੱਚ ਰੱਖ ਕੇ ਆਪਾਂ ਇਹ ਡੋਮਿਨੇਸ਼ਨ ਕਰਦੇ ਰਹੇ ਆਂ ਔਰ ਕਰਦੇ ਰਹਾਂਗੇ।